ਮਿਲੀ ਹੈ, ਇਹਦੇ ਵਿੱਚ ਕੋਈ ਇਹਨਾਂ ਦਾ ਆਧਾਰ ਕਾਰਡ ਪ੍ਰੂਫ ਵਗੈਰਾ ਮਿਲਿਆ?
ਇਹਦਾ ਮੋਬਾਈਲ ਮਿਲਿਆ ਤੇ ਮੋਬਾਈਲ ਤੇ ਸੰਪਰਕ ਹੋ ਗਿਆ ਤੇ ਘਰ ਦੇ ਮੁਜ਼ੱਫਰਪੁਰ ਤੋਂ ਯੂਪੀ ਤੋਂ ਚੱਲਣ ਵਾਲੇ ਆ। ਪ- ਅੱਧੇ ਪੌਣੇ ਘੰਟੇ ਤੱਕ। ਮਾਂ ਬਾਪ ਦੇ ਮਰੇ ਹੋਏ ਆ, ਸ਼ਾਦੀ ਹੋਈ ਆ, ਕੱਲਾ ਕੱਲਾ ਮੁੰਡਾ, ਉਹਨੂੰ ਤਲਾਹ ਦੇਤੀ, ਉਹ ਆ ਰਹੇ ਆ। ਅੱਜ ਜਾਂ ਕੱਲ ਨੂੰ ਆ ਜਾਣਗੇ।
ਤੇ ਸਰ- ਤੇ ਸਰ, ਮ੍ਰਿਤਕ ਦਾ ਨਾਂ ਕੀ ਹੈ?
ਰਾਜੂ ਆ ਜੀ।
ਤੇ ਇਹ ਕਿੱਥੇ ਦਾ ਰਹਿਣ ਵਾਲਾ ਸੀ?
ਇਹ ਮੁਜ਼ੱਫਰਪੁਰ ਯੂਪੀ ਦਾ ਕਹਿ ਰਿਹਾ।
ਯੂਪੀ ਦਾ। ਇਹਦੇ ਪਰਿਵਾਰ ਨੂੰ ਇਤਲਾਹ ਹੋ ਗਈ, ਪਰਿਵਾਰ ਆ ਰਿਹਾ?
ਹਾਂ, ਪਰਿਵਾਰ ਆ ਰਿਹਾ ਉਹਦਾ। ਪ- ਇਹਦਾ ਅੱਗੇ ਪਿੱਛੇ ਕੋਈ ਨਹੀਂ, ਇਹਦੀ ਸ਼ਾਦੀ ਹੋਈ ਹੈ, ਇਹਦੀ ਘਰ ਵਾਲੀ ਆ, ਇਹਦਾ ਚਾਚੇ ਦਾ ਮੁੰਡਾ ਆ ਰਿਹਾ।
ਜੀ।
ਇਹਦਾ ਮਾਂ ਪਿਓ ਪਹਿਲਾਂ ਮਰੇ ਹੋਏ ਦੋਨੇ, ਕੱਲਾ ਕੱਲਾ ਮੁੰਡਾ।
ਤੇ ਕੋਈ ਬੱਚੇ ਵਗੈਰਾ ਇਹਨਾਂ ਦੇ?
ਬੱਚੇ ਭਾਈ ਕੋਈ ਵੈਰੀਫਾਈ ਕੀਤਾ ਜੋ ਤੁਹਾਨੂੰ ਪਤਾ ਹੀ ਹੈ, ਮੋਬਾਈਲ ਕੇ ਸੁਣੋ ਜਾਂਦਾ ਬੰਦਾ।
ਓਕੇ।
ਜਦੋਂ ਆਉਣਗੇ ਫਿਰ ਇਹਦੀ ਕਾਰਵਾਈ ਇੱਕ ਸੌ ਚੁਹੱਤਰ ਅਮਲ ਚ ਲਿਆਂਦੀ ਜਾਊਗੀ।
ਠੀਕ ਠੀਕ।
ਇਹ ਹੈ ਵੀ ਅ, ਇਤਲਾਹ ਹੋ ਗਈ ਇਹਦੇ ਘਰ ਨੂੰ।
Thank Thank you sir.
ਵਾਰਸ ਮਿਲ ਗਈ।
ਠੀਕ ਠੀਕ।
ਇਹ ਅਸੀਂ ਤੇਜਿੰਦਰ ਸਿੰਘ ਜੀ, ਇਹ ਸਾਨੂੰ ਸਟੇਟਮੈਂਟ ਦੱਸਿਆ ਜੀ। ਹੂੰ।
ਕੀ ਲੱਗਦਾ ਹੈ, ਕੋਈ ਪ੍ਰੂਫ ਵਗੈਰਾ ਨਾ?
ਮੋਬਾਈਲ ਆ ਤੇ ਪੈਸੇ ਦੇਖਦੇ ਆ, ਬਾਕੀ ਕਾਰਵਾਈ ਫੋਨ ਆ ਰਿਹਾ, ਸੁਣਦੇ ਆ, ਵੈਰੀਫਾਈ ਕਰਦੇ ਆ।
ਕੀ ਲੱਗਦਾ, ਕਿਵੇਂ ਡੈਥ ਲੱਗੀ?
ਇਹਦਾ ਮਤਲਬ ਕ੍ਰਾਸ ਹੋਇਆ, ਫੇਟ ਵੱਜਣ ਨਾਲ ਹੋਇਆ।
ਇਹ ਸਰ, ਇਹ ਕਦੋਂ ਦੀ ਇਹ ਅਨੁਮਾਨ ਲਾ ਸਕਦਾ ਲਾਇਆ ਜਾ ਸਕਦਾ, ਕਦੋਂ ਦੀ ਡੈਡ ਬੋਡੀ ਪਈ?
ਇਹ ਹੁਣ ਤੋਂ ਤਿੰਨ ਚਾਰ ਘੰਟੇ ਪਹਿਲਾਂ ਦੀ ਆ, ਐਸਟੀਮੇਟ ਰਾਤ ਦੀ ਆ, ਹੁਣ ਦੀ ਹੈ ਨਹੀਂ, ਆਕੜੀ ਹੋਈ ਆ।
ਇਹਨਾਂ ਦੇ ਕੋਈ ਘਰ ਦੇ ਪਰਿਵਾਰ ਚੋਂ ਫੋਨ ਆਇਆ?
ਫੋਨ ਆ ਰਿਹਾ, ਫੋਨ ਸੁਣ ਨਹੀਂ ਰਿਹਾ, ਉਹ ਛੋਟਾ ਕਰਕੇ। ਮੈਂ ਆਪਣੇ ਫੋਨ ਤੇ ਕਰੂੰਗਾ। ਪਹਿਲਾਂ ਡੈੱਡ ਬੋਡੀ ਦਿਖਾਈ ਚੌਵੀ ਬਹੱਤਰ ਘੰਟੇ ਵਾਸਤੇ, ਉਸ ਤੋਂ ਬਾਅਦ ਜੋ ਵੀ ਕਾਰਵਾਈ ਬਣ- ਬਣੂਗੀ ਕਰੂੰਗੀ ਤੇ ਮ੍ਰਿਤਕ ਦੀ ਪਹਿਚਾਣ ਕਰਾਈ ਜਾਊਗੀ।
ਸਰ, ਕਿੱਥੇ ਕਰਕੇ ਡੈਡ ਬੋਡੀ ਪਈ ਹੈ?
ਹੈਂ?
ਇਹ ਡੈਡ ਬੋਡੀ ਕਿੱਥੇ ਕਰਕੇ ਪਈ?
ਤਿੰਨ ਸੌ ਇਕਹੱਤਰ ਚੌਵੀ ਛੱਬੀ ਡੀਡੀ ਵਾਲਾ ਦਰਮਿਆਨ ਲੁਧਿਆਣਾ। ਹੂੰ।